ਸਚਦੇਵਾ ਜੀ, ਸ਼ਾਮ ਸੁੰਦਰ ਵਧਵੇ ਨੇ ਤੁਹਾਡੇ ਖਿਲਾਫ ਜ਼ਮੀਨੀ ਮਾਮਲੇ ਲਈ ਕੇਸ ਦਰਜ ਕਰਵਾਇਆ ਸੀ, ਉਹਦੇ ਸੰਬੰਧੀ ਤੁਹਾਡਾ ਕੀ ਕਹਿਣਾ?
ਨਮਸਕਾਰ ਜੀ। ਦੇਖੋ, ਗੱਲ ਇਹ ਹੈ ਵੀ ਜ਼ਮੀਨੀ ਮਾਮਲਾ ਤੇ ਪੈਸੇ ਲੈਣ ਦੇਣ ਦਾ ਜਿਹੜਾ ਮਾਮਲਾ ਹੁੰਦਾ, ਇਹਦੇ ਵਿੱਚ ਪੁਲਿਸ ਕਾਰਵਾਈ ਨਹੀਂ ਹੁੰਦੀ, ਲੇਕਿਨ ਇਹਨਾਂ ਦੀ ਪੋਲੀਟੀਕਲ ਪਾਵਰ ਹੋਣ ਕਰਕੇ ਇਹਨਾਂ ਨੇ ਇਹ ਦਰਜ ਕਰਾ ਦਿੱਤਾ। ਫਿਰ ਸਾਡਾ ਮੀਟਿੰਗ ਚੱਲਦੀ ਰਹੀ। 12ਵੇਂ ਮਹੀਨੇ ਵਿੱਚ ਇਹਨਾਂ ਨੇ ਮੇਰੇ ਨਾਲ ਕੰਪਰੋਮਾਈਜ਼ ਕਰ ਲਿਆ ਕਿ ਸਾਨੂੰ ਪੇਮੈਂਟ ਜਿਹੜੀ ਹੈ ਵਾਪਸ ਕਰ ਦਿਓ, ਤੇ ਉਹ ਪੇਮੈਂਟ 10 ਲੱਖ ਰੁਪਈਆ ਉਸ ਦਿਨ ਸਾਡਾ ਕੰਪਰੋਮਾਈਜ਼ ਹੋ ਕੇ 10 ਲੱਖ ਰੁਪਈਆ ਇਹ ਲੈ ਗਏ। ਤੇ ਉਹ ਮੈਂ ਤੁਹਾਨੂੰ ਫੋਟੋ ਜਿਹੜੀ ਹੈਗੀ ਉਹ ਸ਼ੇਅਰ ਕਰ ਰਿਹਾ, ਤੇ ਉਸ ਦਾ ਜੋ ਚਿਹਰਾ ਹੈਗਾ ਮੈਂ ਇਸ ਕਰਕੇ ਨਹੀਂ ਕਰ ਰਿਹਾ, ਦੱਸ ਰਿਹਾ, ਕਿਉਂਕਿ ਮੈਂ ਕਿਸੇ ਦੀ ਇਨਸਲਟ ਨਹੀਂ ਕਰਨਾ ਚਾਹੁੰਦਾ। ਤੇ ਇਹ ਕੇਸ ਦੇ ਜਿਹੜੀ ਐਗਰੀਮੈਂਟ ਹੈਗਾ, ਉਹਦੇ ਵਿੱਚ 7ਵੇਂ ਨੰਬਰ ਦੇ ਵਿੱਚ ਲਿਖਿਆ ਵਾ ਕਿ ਦੋਨੋਂ ਪਾਰਟੀਆਂ ਚੋਂ ਕੋਈ ਵੀ ਪਾਰਟੀ ਸੌਦੇ ਤੋਂ ਨਹੀਂ ਮੁਕਰੇਗੀ। ਜੇਕਰ ਵਿਕਰੇਤਾ ਮੁਕਰਦਾ ਹੈ ਤਾਂ ਉਹ ਖਰੀਦਦਾਰ ਨੂੰ ਬਿਆਨੇ ਦੀ ਪ੍ਰਾਪਤੀ ਰਕਮ ਦਾ 2 ਗੁਣਾ ਅਦਾ ਕਰੇਗਾ ਅਤੇ ਇਹ ਖਰੀਦਦਾਰ ਦਾ ਹੱਕ ਹੋਵੇਗਾ ਕਿ 2 ਗੁਣਾ ਰਕਮ ਸਵੀਕਾਰ ਕਰੇ ਜਾਂ ਫਿਰ ਇਸ ਦੀ ਜਗ੍ਹਾ ਤੇ ਰਜਿਸਟਰੀ ਬਜ਼ਰੀਆ ਅਦਾਲਤ ਦੀਵਾਨੀ ਕਰਾ ਲਵੇ, ਅਦਾਲਤ ਦੀ ਮਾਰਫਤ ਡੈਮੇਜ ਕਲੇਮ ਕਰ ਸਕੇ। ਜੇਕਰ ਖਰੀਦਦਾਰ ਮੁਕਰਦਾ ਹੈ ਤਾਂ ਉਸ ਦਾ ਦਿੱਤਾ ਗਿਆ ਬਿਆਨਾ ਵਿਕਰੇਤਾ ਦਾ ਹੱਕ ਹੋਵੇਗਾ, ਜ਼ਬਤ ਸਮਝਿਆ ਜਾਵੇਗਾ। ਤੇ ਮੈਂ ਫੇਰ ਵੀ ਇਹਨਾਂ ਨੂੰ ਬਿਆਨਾ ਵਾਪਸ ਕਰਨ ਲਈ ਕੰਪਰੋਮਾਈਜ਼ ਕਰ ਲਿਆ ਸੀ ਤੇ ਇਹਨਾਂ ਨੂੰ 10 ਲੱਖ ਦੇ ਦਿੱਤਾ। ਤੇ ਬਾਕੀ ਪੇਮੈਂਟ ਦੇਣ ਦੇ ਲਈ ਮੈਂ ਇਹਨਾਂ ਨੂੰ 8 ਫਰਵਰੀ, ਯਾਨੀ ਕਿ 2 ਮਹੀਨੇ ਬਾਅਦ ਇਹਨਾਂ ਨੂੰ ਮੈਸੇਜ ਵੀ ਪਾਇਆ, 15-20 ਜਿਹੜੇ ਪਤਵੰਤੇ ਸੱਜਣ ਹੈਗੇ, ਕਿ ਤੁਸੀਂ ਇਹ ਜੋ 10 ਲੱਖ ਰੁਪਏ ਲੈ ਚੁੱਕੇ ਆ, ਜੋ ਬਕਾਇਆ ਰਕਮ ਹੈ ਮੈਂ ਦੇਣ ਲਈ ਤਿਆਰ ਹਾਂ, ਕਿਰਪਾ ਕਰਕੇ ਲੈ ਜਾਓ। ਇਹ ਮੈਂ ਵਧਵਾ ਜੀ ਨੂੰ ਤੇ ਹੋਰ ਕਈ ਪਤਵੰਤੇ ਸੱਜਣ ਰਾਜਪੁਰੇ ਦੇ ਅਤੇ ਸਾਡੇ ਪਿੰਡ ਦਿਆਂ ਨੂੰ ਮੈਸੇਜ ਪਾਇਆ ਸੀ, ਪਰ ਇਹਨਾਂ ਨੇ 8 ਤਰੀਕ ਤੋਂ ਅਗਲੀ 16 ਤਰੀਕ ਤੱਕ ਕੋਈ ਰਿਪਲਾਈ ਨਹੀਂ ਕੀਤਾ। ਫਿਰ ਮੈਂ ਇੱਕ ਪੁਲਿਸ ਕੰਪਲੇਂਟ ਵੀ ਕੀਤੀ, ਜਿਹਦੀ ਮੇਰੀ ਸੁਣਵਾਈ ਨਹੀਂ ਹੋਈ।
ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਡਾ ਕੰਪਰੋਮਾਈਜ਼ ਹੋ ਗਿਆ ਸੀਗਾ, 10 ਲੱਖ ਉਹਨੂੰ ਦੇ ਦਿੱਤਾ ਸੀਗਾ, ਕੋਈ ਰਿਟਨ 'ਚ ਲਿਖਿਆ ਗਿਆ ਵੀ ਸਾਡਾ ਕੰਪਰੋਮਾਈਜ਼ ਹੋਇਆ?
ਨਹੀਂ, ਰਿਟਨ 'ਚ ਤਾਂ ਨਹੀਂ ਲਿਖਿਆ ਵਾ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਤੇ ਇਹ ਉਹਨੇ ਜਿਹੜੀ ਵੀਡੀਓ ਰਿਕਾਰਡਿੰਗਾਂ ਹੈਗੀਆਂ ਤੇ ਉਹਦੇ ਲੈਂਦੇ ਦੀ ਮੇਰੇ ਕੋਲ ਫੋਟੋ ਹੈਗੀ ਤੇ ਉਹ ਮੈਂ ਤੁਹਾਨੂੰ ਦਿਖਾ ਸਕਦਾ। ਤੇ ਉਹ ਪੈਸੇ ਰਿਸੀਵ ਕਰਦਾ ਇਹ ਬੰਦਾ, ਦੇਖੋ ਪੈਸੇ ਰਿਸੀਵ ਕਰ ਰਿਹਾ ਤੇ ਪੈਸੇ ਰਿਸੀਵ ਕਰ ਰਿਹਾ 10 ਲੱਖ ਰੁਪਈਆ ਤੇ ਰਿਕਾਰਡਿੰਗਾਂ ਵੀ ਹੈਗੀਆਂ। ਤੇ ਇਹ ਜਿਹੜੀਆਂ 8 ਫਰਵਰੀ ਨੂੰ ਮੈਂ ਰਿਕਾਰਡਿੰਗਾਂ ਪਾਈਆਂ, ਇਹ ਵੀ ਤੁਹਾਨੂੰ ਮੈਂ ਸੁਣਾ ਰਿਹਾ। ਵਧਵਾ ਜੀ, ਮੇਰੀ ਲਾਸਟ ਬੇਨਤੀ ਸੁਣੋ।
ਜਦੋਂ ਕਿ ਜੋ ਤੁਹਾਡੇ ਦੋ ਵਿਅਕਤੀ ਰਿਸਪੈਕਟਿਵ ਭੇਜੇ ਗਏ ਸੀ, ਮੈਂ ਉਹਨਾਂ ਮੁਤਾਬਕ ਸਮਝੌਤਾ ਕਰਨ ਲਈ ਤਿਆਰ ਸੀ, ਪਰ ਮੈਨੂੰ ਲੱਗਦਾ ਹੈ ਕਿ ਉਹਨਾਂ ਦੋਨਾਂ ਵਿਅਕਤੀਆਂ ਨੇ ਤੁਹਾਨੂੰ ਪ੍ਰੋਪਰ ਅਤੇ ਸਹੀ ਗਾਈਡ ਨਹੀਂ ਕੀਤਾ। ਮੈਂ ਤੁਹਾਡੀ ਜੋ ਵੀ ਅਮਾਨਤ ਬਿਆਨੇ ਦੀ ਆਈ ਹੋਈ ਹੈ, ਕਾਇਦਾ ਕਾਨੂੰਨ ਤੋਂ ਪਾਸੇ ਹਟ ਕੇ ਵਾਪਸ ਕਰਨ ਲਈ ਤਿਆਰ ਹਾਂ। ਜੇ ਤੁਸੀਂ ਵਾਪਸ ਕਰਨਾ ਚਾਹੁੰਦੇ ਹੋ, ਵਾਪਸ ਲੈਣਾ ਚਾਹੁੰਦੇ ਹੋ, ਤਾਂ 2-3 ਦਿਨਾਂ ਦੇ ਵਿੱਚ ਮਿਲ ਕੇ ਕਿਸੇ ਬੰਦੇ ਨਾਲ ਗੱਲ ਕਰਕੇ ਮੇਰੇ ਤੋਂ ਵਾਪਸ ਲੈ ਸਕਦੇ ਹੋ। ਮੈਂ ਕਦੀ ਵੀ ਤੁਹਾਡੀ ਨਿੱਜੀ ਜਾਂ ਜਾਤੀ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲਾਂਗਾ ਤੇ ਮੈਂ ਤੁਹਾਡੇ ਤੋਂ ਵੀ ਆਸ ਕਰਾਂਗਾ ਕਿ ਤੁਸੀਂ ਵੀ ਮੇਰੇ ਖਿਲਾਫ ਕਦੇ ਨਿੱਜੀ ਅਤੇ ਜਾਤੀ ਸ਼ਬਦ ਨਹੀਂ ਬੋਲੋਗੇ। ਬਾਕੀ ਜੋ ਨਿਰਣਾ ਕੋਰਟ ਕਚਹਿਰੀ ਦਾ ਹੋਵੇਗਾ, ਮੈਨੂੰ ਸਿਰ ਮੱਥੇ ਹੋਵੇਗਾ। ਅਤੇ 10 ਲੱਖ ਰੁਪਈਆ ਤੁਹਾਡੇ ਦੋ ਵਿਅਕਤੀਆਂ ਨੇ ਜਿਹੜਾ ਸਮਝੌਤਾ ਕੀਤਾ ਸੀ, ਉਹ ਤੁਹਾਨੂੰ ਦਿੱਤਾ ਹੋਇਆ ਹੈ। ਉਸ ਦਾ ਜੋ ਵੀ ਤੁਸੀਂ ਰਿਫੰਡ ਕਰਨਾ ਹੈ, ਰਿਫੰਡ ਕਰ ਦਿਓ। ਜੋ ਕਰਨਾ ਹੈ ਮੈਨੂੰ ਦੱਸ ਦਿਓ। ਤੁਹਾਨੂੰ ਇਸ ਸੰਬੰਧੀ ਨੋਟਿਸ ਵੀ ਭੇਜੇ ਹੋਏ ਹਨ। ਜੋ ਤੁਹਾਡੀ ਅਗਲੀ ਇੱਛਾ ਹੈ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਜੇਕਰ ਤੁਸੀਂ ਭਾਈਬੰਦੀ ਨਾਲ ਕਾਇਦਾ ਕਾਨੂੰਨ ਤੋਂ ਪਾਸੇ ਹਟ ਕੇ ਮੇਰੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਹਨ, ਤਾਂ ਤੁਹਾਨੂੰ ਮੈਂ 3 ਦਿਨ ਦਾ ਟਾਈਮ ਦਿੰਦਾ ਹਾਂ। 3 ਦਿਨਾਂ ਦੇ ਵਿੱਚ ਆ ਕੇ ਤੁਸੀਂ ਆਪਣੀ ਪੇਮੈਂਟ ਇੱਕ ਰਿਸਪੈਕਟਿਵ ਬੰਦੇ ਤੋਂ ਪਹਿਲਾਂ ਮੇਰੇ ਨਾਲ ਗੱਲ ਕਰਕੇ ਜੋ ਤੁਹਾਡੀ ਕਾਰਵਾਈ ਲਿਖਣ ਦੀ ਬਣਦੀ ਹੈ, ਉਹ ਮੈਂ ਪ੍ਰੋਪਰ ਲਿਖਾਊਂਗਾ। ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ 3 ਦਿਨ ਲਾਸਟ ਤੁਹਾਨੂੰ ਦਿੱਤੇ, ਨਹੀਂ ਤਾਂ ਆਪਣੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਨਿੱਜੀ ਕਦੀ ਕੋਈ ਉਲਟ ਨਹੀਂ ਬੋਲੂੰਗਾ।
ਅਗਲੀ ਤਰ੍ਹਾਂ।
ਜੇ ਕੋਰਟ ਜੋ ਵੀ ਆਰਡਰ ਕਰੇਗੀ ਤੁਹਾਡੇ ਹੱਕ ਦੇ ਵਿੱਚ, ਮੈਨੂੰ ਮਨਜ਼ੂਰ ਹੈ। ਜੇ ਮੇਰੇ ਹੱਕ ਵਿੱਚ ਕਰੂਗੀ ਤਾਂ ਮੈਨੂੰ ਮਨਜ਼ੂਰ ਹੈ। ਜੈ ਹਿੰਦ।
ਅਗਲੀ।
ਮੇਰੇ ਕੋਲ ਹੁਣ ਪੇਮੈਂਟ ਪਈ ਹੈ। ਮੈਂ 2-3 ਦਿਨ ਨੂੰ ਪੇਮੈਂਟ ਕਿਤੇ ਹੋਰ ਲਾਉਣ ਦੀ ਤਿਆਰੀ ਕਰ ਰਿਹਾ ਹਾਂ, ਕਿਉਂਕਿ ਤੁਹਾਡੇ ਸਮਝੌਤੇ ਕਰਕੇ ਮੈਂ ਇੱਕ ਮਹੀਨੇ ਤੋਂ ਪੇਮੈਂਟ ਅਰੇਂਜ ਕੀਤੀ ਹੈ। ਪਹਿਲਾਂ ਤੁਸੀਂ ਮੈਨੂੰ ਕਿਹਾ ਸੀ ਕਲੋਨੀ ਕੱਟ ਲਓ, ਕਲੋਨੀ ਕੱਟਾਂਗੇ। ਫਿਰ ਤੁਸੀਂ ਮੈਨੂੰ ਕਿਹਾ ਕਿ ਪੇਮੈਂਟ ਮੋੜ ਦਿਓ। ਮੈਂ ਤੁਹਾਡੇ ਤੋਂ ਸਮਾਂ ਲਿਆ, ਮੈਂ ਪੇਮੈਂਟ ਇਕੱਠੀ ਕੀਤੀ। ਹੁਣ ਇੱਕ ਮਹੀਨੇ ਤੋਂ ਪੇਮੈਂਟ ਮੇਰੀ ਕਾਠ ਮਾਰੀ ਪਈ ਹੈ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਲਓ। ਫਿਰ ਮੈਂ ਇਹ ਪੇਮੈਂਟ ਕਿਸੇ ਹੋਰ ਕੰਮ ਤੇ ਲਾ ਦਊਂਗਾ ਜਿਨ੍ਹਾਂ ਤੋਂ ਮੈਂ ਵਿਆਜ ਤੇ ਚੱਕੀ ਹੈ।
ਫਿਰ ਤੁਸੀਂ ਮੈਨੂੰ ਲਾਂਭਾ ਨਾ ਦੇਣਾ।
ਤੁਸੀਂ ਜਦ ਰਿਕਾਰਡਿੰਗਾਂ ਭੇਜੀਆਂ ਤਾਂ ਉਹਨਾਂ ਦਾ ਕੀ ਰਿਸਪੌਂਸ ਮਿਲਿਆ? ਉਹਨਾਂ ਨੇ ਕੁਝ ਕਿਹਾ?
ਕੋਈ ਰਿਪਲਾਈ ਨਹੀਂ ਆਇਆ ਤੇ ਇੱਕ ਦੋ ਬੰਦਿਆਂ ਨੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਪੇਮੈਂਟ ਆਪਣੀ ਲੈ ਲਓ, ਜੇ ਤੁਸੀਂ ਰਜਿਸਟਰੀ ਨਹੀਂ ਕਰਾਈ ਵੀ ਟਾਈਮ ਲੰਘ ਗਿਆ। ਇਹਨਾਂ ਨੇ ਇਹ ਗੱਲ ਛੁਪਾ ਰੱਖੀ ਕਿ ਅਸੀਂ ਹਾਜ਼ਰੀ ਵੀ ਲਵਾਈ ਦੀ ਹੈ। ਚਲੋ ਜੇ ਹਾਜ਼ਰੀ ਵੀ ਲਵਾਈ ਵੀ ਹੈ ਤੇ ਇਹ ਕੋਰਟ 'ਚ ਆਪਣੀ ਉੱਥੇ ਦਿਖਾਉਂਦੇ ਵੀ ਅਸੀਂ ਇੰਨੀ ਪੇਮੈਂਟ ਸਾਡੇ ਖਾਤੇ 'ਚ ਪਈ ਆ 4 ਕਰੋੜ ਰੁਪਈਆ ਤੇ ਹਾਜ਼ਰੀ ਦੀ ਵੀ ਪਈ ਹੈ, ਤੇ ਦਿਖਾ ਕੇ ਖਜ਼ਾਨੇ 'ਚ ਪੈਸੇ ਭਰਾ ਕੇ ਰਜਿਸਟਰੀ ਕਰਾਉਂਦੇ, ਉਲਟਾ ਜ਼ਮੀਨ ਦੀ ਕੀਮਤ ਵੱਧ ਗਈ, ਦੁੱਗਣੀ ਤਿੱਗਣੀ ਹੋ ਜਾਂਦੀ। 3 ਸਾਲ ਲੱਗਦੇ ਘੱਟੋ ਘੱਟ ਰਜਿਸਟਰੀ ਹੋਣ ਨੂੰ, ਜਦ ਨੂੰ ਇਹ ਕਰੋੜ ਦੀ ਬਜਾਏ 5 ਕਰੋੜ ਦਾ ਕਿੱਲਾ ਹੋ ਜਾਂਦਾ। ਪਰ ਇਹਨਾਂ ਦਾ ਮੋਟਿਵ ਪੋਲੀਟੀਕਲੀ ਜਾ ਕੇ ਮੈਨੂੰ ਬਦਨਾਮ ਕਰਨਾ ਜਾਂ ਅਖਬਾਰਾਂ 'ਚ ਪਰਚਾ ਕਢਾਉਣਾ, ਤੇ ਇਹ ਮੈਨੂੰ ਸਮਝ ਨਹੀਂ ਲੱਗੀ ਐਡੇ ਸੂਝਵਾਨ ਬੰਦੇ ਨੇ ਇਦਾਂ ਕਿਉਂ ਕੀਤਾ।
ਪਤਾ ਇਹ ਵੀ ਲੱਗਿਆ ਸੀਗਾ ਕਿ ਪਿਛਲੇ ਦਿਨੀ ਤੁਹਾਡੇ ਇੱਕ ਰਿਸ਼ਤੇਦਾਰ ਦੀ ਡੈਥ ਹੋਈ ਸੀ ਦੇਵੀਗੜ੍ਹ।
ਹਾਂ।
ਉੱਥੇ ਜਾ ਕੇ ਵੀ ਪਤਾ ਲੱਗਿਆ ਕਿ ਨਿਊਜ਼ ਕਟਿੰਗਾਂ ਉੱਥੇ ਵੰਡੀਆਂ ਗਈਆਂ ਨੇ।
ਹਾਂ, ਮੇਰੇ ਭਾਣਜੇ ਦੇ ਬੇਟੇ ਦੀ ਕੋਈ 22 ਸਾਲ ਦੀ ਗੌਰਵ ਨਾਂ ਦਾ ਹੈਗਾ, ਮੈਂ ਉਹਦੀ ਫੋਟੋ ਵੀ ਸ਼ੋਅ ਕਰਦਾ, ਉਹਦੀ ਡੈਥ ਹੋ ਗਈ ਸੀ ਤੇ ਉਹ ਡੈਥ ਦੇ ਵਿੱਚ ਇਹ ਹੋਈ ਵੀ ਸੀ। ਉੱਥੇ ਡੈਥ ਦੇ ਦੌਰਾਨ ਇਹ ਉੱਥੇ ਇਹਨਾਂ ਦੇ ਬੰਦੇ ਫੋਟੋ ਸਟੇਟ ਕਰਾ ਕੇ ਇਹ ਖਬਰ ਜਿਹੜੀ ਸਾਡੇ ਵਾਲੀ ਤੀ ਵੀ ਠੱਗੀ ਮਾਰੀ ਹੈ, ਉਹ ਵੰਡ ਰਹੇ ਸੀ, ਮੈਨੂੰ ਦੱਸਿਆ ਭੋਗ ਤੋਂ ਬਾਅਦ। ਤੇ ਮਾੜੀ ਗੱਲ ਆ, ਦੇਖੋ ਇੱਕ ਜਵਾਨ ਬੱਚਾ ਗੁਜ਼ਰ ਗਿਆ ਤੇ ਇਸ ਘਟਨਾ ਦੇ ਵਿੱਚ ਜਦ ਕਿ ਮੈਂ 6 ਮਹੀਨੇ ਪਹਿਲਾਂ ਹੀ ਇਹਨਾਂ ਨੂੰ ਪੇਮੈਂਟ ਦੇਣ ਲਈ ਆਪਣੀ ਐਗਰੀਡ ਕਰ ਰਿਹਾ ਤੇ 10 ਲੱਖ ਰੁਪਈਆ ਲੈ ਵੀ ਗਏ, ਫਿਰ ਠੱਗੀ ਕਿਸ ਤਰ੍ਹਾਂ ਹੋ ਗਈ, ਮੈਨੂੰ ਸਮਝ ਨਹੀਂ ਲੱਗਦੀ ਹੈਗੀ। ਤੇ
ਤੁਸੀਂ ਇਹ ਦੱਸੋ, ਜਿਹੜਾ ਤੁਸੀਂ ਕਹਿੰਦੇ 10 ਲੱਖ ਲੈ ਗਏ 80 ਲੱਖ ਦੇ ਵਿੱਚੋਂ, ਫਿਰ ਤਾਂ 70 ਲੱਖ ਦੀ ਕੰਪਲੇਂਟ ਹੋਣੀ ਚਾਹੀਦੀ ਸੀ, 80 ਲੱਖ ਦੀ ਕਿਵੇਂ ਹੋ ਗਈ?
ਉਹ ਦੇਖੋ, ਇਹ ਤਾਂ ਇਹਨਾਂ ਦੀ ਸਰਕਾਰ ਹੈ, 80 ਕਰੋੜ ਦੀ ਵੀ ਕਰ ਸਕਦੇ ਆ ਜੋ ਵੀ ਇਹਨਾਂ ਦੀ। ਮੇਰੀ ਤਾਂ ਸੁਣੀ ਨਹੀਂ ਕਿਸੇ ਨੇ, ਨਾ ਮੇਰਾ ਕੋਈ ਬਿਆਨ ਲਿਖਿਆ। ਮੈਂ ਤਾਂ ਇਹ ਤਾਂ ਹੁਣ ਇਹਨਾਂ ਦੀ ਸਰਕਾਰ ਹੈ, ਕੁਝ ਵੀ ਕਰ ਸਕਦੇ ਆ। ਤੇ ਮੈਂ ਇਹਦੇ ਬਾਰੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦਾ ਤੇ ਮੈਂ ਤਾਂ ਸਫਾਈ ਵੀ ਨਹੀਂ ਦੇਣਾ ਚਾਹੁੰਦਾ ਸੀ, ਕਿਉਂਕਿ ਮੈਂ ਤੇ ਕਹਿ ਰਿਹਾ ਵੀ ਸ਼ਾਇਦ ਮਾਲਕ ਮੇਰੇ ਕੋਈ ਕਰਮ ਕੱਟ ਰਿਹਾ, ਮੈਂ ਚੰਗੇ ਪਾਸੇ ਲੱਗਿਆ ਵਾਂ ਤੇ ਮੈਂ ਇਸ ਨੂੰ ਮੈਂ ਖੁਸ਼ ਹਾਂ, ਹੋ ਸਕਦਾ ਇਹਦੇ 'ਚ ਵੀ ਭਲਾ ਹੋ ਰਿਹਾ ਕੋਈ।
ਜਿਹੜੀ FIR ਦਰਜ ਕਰਵਾਈ ਗਈ ਹੈ, ਉਹਦੇ ਵਿੱਚ ਲਿਖਿਆ ਗਿਆ ਗੈਂਗਸਟਰਾਂ ਦੇ ਥਰੂ ਤੁਸੀਂ ਉਹ ਨੁਕਸਾਨ ਕਰਵਾ ਸਕਦੇ ਹੋ।
ਦੇਖੋ ਜੀ, ਮੈਨੂੰ ਜਿਹੜੀ ਸੋਝੀ ਸੰਭਲੀ ਨੂੰ 35 ਸਾਲ ਹੋ ਗਏ, ਮੇਰੇ ਇਲਾਕੇ ਦੇ ਬੰਦੇ ਲਗਭਗ ਮੈਨੂੰ ਸਾਰੇ ਹੀ, ਜਿਹੜੀ ਮੈਂ ਸੰਸਥਾ ਨਾਲ ਜੁੜਿਆ ਵਾਂ, ਪਟਿਆਲੇ ਦੇ ਥਰੂ ਆਊਟ ਇੰਡੀਆ ਜਾਣਦੇ ਆ ਕਿ ਮੈਂ ਕੀ ਕੋਈ ਗੈਂਗਸਟਰਾਂ ਨਾਲ ਜੁੜਿਆ ਵਾਂ ਜਾਂ ਮੈਂ ਕੋਈ ਇਦਾਂ ਦਾ ਬੰਦਾ। ਇਹ ਪੁਲਿਸ ਨੂੰ ਤਾਂ ਵਾਲ-ਵਾਲ ਜਿੰਨੀ ਖਬਰ ਹੁੰਦੀ ਹੈ। ਇਹ ਤਾਂ ਇੱਕ ਐਲੀਗੇਸ਼ਨ ਲਾਏ ਗਏ ਆ, ਉਹਨੂੰ ਰੱਬ ਭਲਾ ਕਰੇ ਉਹਦਾ, ਜੇ ਸੋਨੇ ਤੇ ਲੋਹੇ ਦੇ ਵਿੱਚ ਉਹ ਇਦਾਂ ਦੀਆਂ ਗੱਲਾਂ ਕਰ ਰਿਹਾ। ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ 'ਚ। ਇਹ ਲੋਕਾਂ ਨੂੰ ਪਤਾ ਜਾਂ ਮਾਲਕ ਨੂੰ ਪਤਾ।
ਹੁਣ ਇਹ ਦੱਸੋ ਕਿ ਜਿਹੜੀ ਬਕਾਇਆ ਰਕਮ ਦਾ ਰੌਲਾ ਹੈ, ਜਿਹੜਾ 70 ਲੱਖ ਬਾਕੀ ਹੈਗਾ ਤੁਹਾਡੇ ਮੁਤਾਬਿਕ, ਉਹਦੇ ਮੁਤਾਬਿਕ 80 ਲੱਖ ਹੈ, ਕੀ ਹੁਣ ਤੁਸੀਂ ਰਕਮ ਮੋੜਨ ਲਈ ਤਿਆਰ ਹੋ?
ਮੈਂ ਤਾਂ ਅੱਜ ਤੋਂ ਪਹਿਲਾਂ ਵੀ ਜਿੰਨੇ ਵਾਰੀ ਆਏ ਆ, ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾਤੀਆਂ। ਪਹਿਲਾਂ ਵੀ ਜਿੰਨੇ ਵਾਰੀ ਸਾਡੇ ਘਰ ਬੰਦੇ ਆਏ ਆ, ਮੈਂ ਤਾਂ ਦੇਣ ਲਈ ਰੈਡੀ ਸੀ, ਮੈਂ ਤਾਂ ਕਦੀ ਰਿਫਿਊਜ਼ ਨਹੀਂ ਕੀਤਾ। ਪਰ ਇੱਕ ਗੱਲ ਸੀ ਕਿ ਮੈਂ ਇੰਨੀ ਬੇਨਤੀ ਕਰਦਾ ਰਿਹਾ ਕਿ ਮੈਨੂੰ ਥੋੜਾ ਜਿਹਾ ਟਾਈਮ ਦੇ ਦਿੱਤਾ ਜਾਵੇ ਕਿ ਮੈਂ ਇੰਨੀ ਰਕਮ ਇਕੱਠੀ ਕਰ ਸਕਾਂ। ਤੇ ਹੋਰ ਮੈਂ ਤਾਂ ਕਿਸ ਦਾ ਹੱਕ ਰੱਖਣਾ ਨਹੀਂ ਚਾਹੁੰਦਾ। ਜੇ ਇਹਨਾਂ ਨੇ ਆਪਣੇ ਤੌਰ ਤੇ ਹਾਜ਼ਰੀ ਲਵਾ ਲਈ ਮੈਨੂੰ ਗੁੰਮਰਾਹ ਰੱਖ ਕੇ, ਤੇ ਮੈਂ ਤਾਂ ਇਹ ਸਮਝ ਰਿਹਾ ਸੀ ਵੀ ਚਲੋ ਰਜਿਸਟਰੀ ਨਹੀਂ ਕਰਾਈ, ਇਹਨਾਂ ਦਾ ਕੋਈ ਕਾਰਨ ਹੈ ਜਾਂ ਇਹਨਾਂ ਨੂੰ ਨਹੀਂ ਚੰਗੀ ਲੱਗੀ ਜ਼ਮੀਨ ਜਾਂ ਜੋ ਵੀ ਹੈ, ਮੈਂ ਕਿਸੇ ਦਾ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਤਾਂ ਵਾਪਸ ਕਰ ਰਿਹਾ ਸੀ, ਤੁਸੀਂ ਰਿਕਾਰਡਿੰਗਾਂ ਸੁਣ ਲਈਆਂ। ਤੇ ਜੇ ਇਹ ਰਿਕਾਰਡਿੰਗਾਂ ਜਿਹੜੀਆਂ ਹੈਗੀਆਂ ਕਿਸੇ ਨੂੰ ਗਲਤ ਲੱਗਦੀਆਂ, ਤਾਂ ਇਹ ਸਰਕਾਰੀ ਲੈਬ ਦੇ ਵਿੱਚੋਂ ਟੈਸਟ ਵੀ ਕਰਾਈਆਂ ਜਾ ਸਕਦੀਆਂ।
ਇਹਨੇ ਕੁੱਲ ਮਿਲਾ ਕੇ ਤੁਹਾਡੇ ਕਹਿਣ ਦਾ ਭਾਵ ਹੈ ਤੁਸੀਂ ਹੁਣ ਸਾਰੀ ਰਕਮ ਜੋ ਵੀ ਹੈ ਉਹ ਵਾਪਸ ਕਰਨ ਲਈ ਤਿਆਰ?
ਆ ਜੋ ਬਕਾਇਆ ਰਹਿੰਦਾ ਹੈ, ਕੋਰਟ ਨੇ ਬਿਆਨ ਲਏ ਆ ਸਾਡੇ ਵੀ ਤੁਸੀਂ ਵਾਪਸ ਕਰਨ ਲਈ ਤਿਆਰ ਹੋ। ਮੈਂ ਕਿਹਾ ਜੀ ਤਿਆਰ ਆ, ਇੰਨੇ ਪੈਸੇ ਲੈ ਚੁੱਕੇ ਆ, ਦੇਖੋ ਜੀ ਪ੍ਰੂਫ। ਮੈਂ ਪਹਿਲਾਂ ਵੀ ਤਿਆਰ ਸੀ, ਅੱਜ ਵੀ ਤਿਆਰ ਆ ਤੇ ਤਿਆਰ ਰਹਾਂਗਾ। ਮੈਂ ਤਾਂ ਪਹਿਲਾਂ ਵੀ ਨਹੀਂ ਮੁੱਕਰਿਆ। ਤੇ ਮੈਨੂੰ ਸਮਝ ਨਹੀਂ ਲੱਗੀ ਵੀ ਇਹਨਾਂ ਨੇ ਨੈਗੇਟਿਵ ਪਾਸੇ ਕਿਉਂ ਮਾਈਂਡ ਲਾ ਲਿਆ, ਇਹ ਮਾਲਕ ਜਾਣਦਾ। ਮੈਂ ਇਹਨਾਂ ਬਾਰੇ ਕਿਸੇ ਬਾਰੇ ਮਾੜਾ ਨਹੀਂ ਕਹਿਣਾ ਚਾਹੁੰਦਾ।
ਇਹ ਸਨ ਓਮ ਪ੍ਰਕਾਸ਼ ਸਚਦੇਵਾ ਜੀ, ਜਿਨ੍ਹਾਂ ਦੇ ਖਿਲਾਫ ਸ਼ਾਮ ਸੁੰਦਰ ਵਧਵਾ ਐਮਐਲਏ ਕੋਆਰਡੀਨੇਟਰ ਵੱਲੋਂ ਜ਼ਮੀਨੀ ਮਾਮਲੇ ਨੂੰ ਲੈ ਕੇ ਕੇਸ ਦਰਜ ਕਰਵਾਇਆ ਗਿਆ ਸੀਗਾ। ਇਹਨਾਂ ਨੇ ਆਪਣਾ ਪੱਖ ਦੱਸਿਆ। ਅੱਜ ਵੀ ਕਹਿ ਰਹੇ ਨੇ ਕਿ ਜੋ ਵੀ ਬਕਾਇਆ ਰਕਮ ਹੈ ਉਹ ਅਸੀਂ, ਜਾਂ ਬਕਾਇਆ ਰਕਮ ਹੈ ਜਾਂ ਕੁੱਲ ਰਕਮ ਹੈ, ਉਹ ਅੱਜ ਵੀ ਦੇਣ ਲਈ ਤਿਆਰ ਨੇ।